ਸਤਿ ਸ਼੍ਰੀ ਅਕਾਲ ਪੰਜਾਬ ਦੇ ਸਮੂਹ ਪੰਜਾਬੀਆਂ ਨੂੰ ਤੇ ਕੁੱਲ ਕਾਇਨਾਤ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਸੋ ਪੰਜਾਬ ਦੇ ਮਸਲੇ ਤੇ ਪੰਜਾਬ ਦੀਆਂ ਗੱਲਾਂ ਲੈ ਕੇ ਬਹੁਤ ਦੇਰ ਦੇ ਬਾਅਦ ਹਾਜ਼ਰ ਹੋਈ ਹਾਂ। ਸੋ ਲੱਗਦਾ ਹੈ ਕਿ ਇਹ ਦੱਸਿਆ ਜਾਵੇ ਕਿ ਕਿਉਂ ਇੰਨੀ ਦੇਰ ਲੱਗੀ ਹੈ। ਬਹੁਤ ਸਾਰੇ ਪੰਜਾਬੀਆਂ ਨੇ ਇਹ ਕਿਹਾ ਸੀ ਕਿ ਤੁਸੀਂ ਪੰਜਾਬ ਜਾਓ, ਫਿਰ ਪੰਜਾਬ ਦੀ ਗੱਲ ਕਰੋ। ਮੈਂ ਤਾਂ ਸੋਚਿਆ ਵੀ ਕਿ ਜਾਈਏ ਤੇ ਗੱਲ ਕਰੀਏ। ਬੜੀ ਦੇਰ ਦੇ ਬਾਅਦ ਉੱਥੇ ਜਾਣ ਦਾ ਮੌਕਾ ਮਿਲਿਆ। ਜਦੋਂ ਮੈਂ ਗਈ ਤੇ ਮੈਂ ਦੇਖਿਆ ਕਿ ਕਿ ਪੰਜਾਬ ਦੇ ਵਿੱਚ ਜਾ ਕੇ ਤੁਸੀਂ ਪੰਜਾਬ ਦੇ ਬਾਰੇ 'ਚ ਗੱਲ ਹੀ ਨਹੀਂ ਕਰ ਸਕਦੇ। ਡਿਬਰੂਗੜ੍ਹ ਵਾਲਾ ਕਿੱਸਾ ਤਾਂ ਮੈਨੂੰ ਪਹਿਲਾਂ ਵੀ ਪਤਾ ਸੀਗਾ, ਪਰ ਉੱਥੇ ਜਾ ਕੇ ਹੋਰ ਵੀ ਬਹੁਤ ਲੋਕੀ ਹੈਗੇ ਜਿਹੜੇ ਪੰਜਾਬ ਦੇ ਵਾਸਤੇ ਗੱਲ ਕਰਨਾ ਚਾਹੁੰਦੇ ਆ, ਪੰਜਾਬ ਦੀ ਗੱਲ ਰੱਖਣਾ ਚਾਹੁੰਦੇ, ਪਰ ਉਹਨਾਂ ਦੀ ਕੋਈ ਗੱਲ ਸੁਣਨਾ ਨਹੀਂ ਚਾਹੁੰਦਾ। ਸੋ ਉਹ ਵਿਚਾਰੇ ਕਿਉਂਕਿ ਬੋਲਣਾ ਚਾਹੁੰਦੇ ਆ ਤਾਂ ਉਹ ਕਿਸੇ ਹੋਰ ਮਸਲੇ ਤੇ ਬੋਲ ਦਿੰਦੇ ਆ। ਤੁਸੀਂ ਦੇਖਿਆ ਕਿ ਪਾਰਟੀਆਂ ਦੀ ਚੇਂਜਬਾਜ਼ੀ, ਕਿਉਂਕਿ ਬਦਲਾਖੋਰੀ ਦੀ ਭਾਵਨਾ, ਇਹ ਸਾਰਾ ਕੁਝ ਉੱਥੇ ਆ। ਜਿਨ੍ਹਾਂ ਲੋਕਾਂ ਨੂੰ ਬਦਲਾਖੋਰੀ ਨਹੀਂ ਹੈਗਾ, ਜਿਨ੍ਹਾਂ ਲੋਕਾਂ ਨੂੰ ਸ਼ੌਕ ਹੈਗਾ ਕਿ ਉਹ ਸਿਰਫ ਪੰਚ, ਸਰਪੰਚ ਤੇ ਵਿਧਾਇਕ ਬਣਨ, ਉਹ ਪਾਰਟੀਬਾਜ਼ੀ ਦੇ ਵਿੱਚ ਆ ਗਏ ਆ। ਅੱਜ ਆਹ ਪਾਰਟੀ ਗੱਲ ਨਹੀਂ ਸੁਣਦੀ ਤਾਂ ਦੂਸਰੀ ਪਾਰਟੀ, ਦੂਸਰੀ ਪਾਰਟੀ ਨਹੀਂ ਸੁਣਦੀ ਤਾਂ ਤੀਸਰੀ ਪਾਰਟੀ, ਮਤਲਬ ਪਾਰਟੀਆਂ ਬਦਲਣ ਦੇ ਚੱਕਰ 'ਚ ਆ ਗਏ ਨੇ। ਪਰ ਇੱਕ ਚੀਜ਼ ਜੋ ਪੰਜਾਬ 'ਚ ਜਾ ਕੇ ਦੇਖੀ, ਉਹ ਸਭ ਤੋਂ ਵਧੀਆ ਕਿ ਲੋਕਾਂ ਨੂੰ ਅਕਲ ਆ ਗਈ ਹੈ। ਹਾਲੇ ਵੀ ਚਾਹੇ ਇੱਕ ਦੋ ਵਾਰੀ ਪੰਜਾਬ ਗਿਰੇਗਾ, ਬਟ ਜਿੰਨਾ ਸੀ ਗਿਰਿਆ ਉਹਦੇ ਤੋਂ ਬਹੁਤ ਜ਼ਿਆਦਾ ਉੱਪਰ ਉੱਠ ਚੁੱਕਿਆ ਹੈ। ਕੀ ਦੇਖਿਆ ਕਿ ਪੰਜਾਬ ਦੇ ਲੋਕੀ ਜਿਹੜੇ ਉਹ ਧਰਨੇਬਾਜ਼ੀ ਵਿੱਚ ਆ ਗਏ ਆ। ਇਹ ਇਹ ਜਦੋਂ ਅਸੀਂ ਮੈਂ ਨਿਊਜ਼ ਸੁਣਦੀ ਸੀ ਤਾਂ ਮੈਨੂੰ ਲੱਗਦਾ ਸੀ ਕਿ ਹਾਂ ਵੀ ਕੁਝ ਲੋਕਾਂ ਨੂੰ ਵਿਹਲੇ ਕਿਹਾ ਜਾਂਦਾ ਜਾਂ ਕੁਝ ਲੋਕਾਂ ਨੂੰ ਪੈਸੇ ਲੈ ਕੇ ਧਰਨਿਆਂ ਦੇ ਵਿੱਚ ਆਉਣ ਨੂੰ ਕਿਹਾ ਜਾਂਦਾ, ਪਰ ਬਾਅਦ ਵਿੱਚ ਇਹ ਪਤਾ ਲੱਗਾ ਕਿ ਨਹੀਂ, ਲੋਕਾਂ ਦੇ ਅੰਦਰ ਇੱਕ ਚੀਜ਼ ਉੱਠਦੀ ਹੈ, ਫਿਰ ਉਹ ਕਹਿੰਦੇ ਮਰੀਏ ਜਾਂ ਜੀਏ, ਅਸੀਂ ਪੰਜਾਬ ਵਾਸਤੇ ਗੱਲ ਕਰਨੀ ਹੈ। ਔਰ ਉਹ ਬਹੁਤ ਘੱਟ ਲੋਕੀ ਨੇ ਹਜੇ, ਉਹ ਬਹੁਤ ਲੋਕੀ ਨੇ ਜੋ ਮੇਰੇ ਵਾਂਗੂ ਬੋਲਣਾ ਚਾਹੁੰਦੇ ਪਰ ਬੋਲਦੇ ਨਹੀਂ ਹੈ। ਹੁਣ ਅਗਰ ਮੈਂ ਪੰਜਾਬ ਜਾ ਕੇ ਗੱਲ ਕਰਦੀ, ਕਿਸੇ ਦੇ ਨਾਲ ਕਰਦੀ ਜਾਂ ਕਿਸੇ ਮੁੱਦੇ ਤੇ ਕਰਦੀ ਜਾਂ ਪੰਜਾਬ ਦੇ ਵਾਸਤੇ ਕਰਦੀ, ਤਾਂ ਬਸ ਇੱਕ ਜਾਂ ਦੋ ਵਾਰੀ ਕਰ ਸਕਣਾ ਸੀ। ਔਰ ਅਗਰ ਮੈਂ ਖੁੱਲ੍ਹ ਕੇ ਬੋਲਦੀ ਤਾਂ ਫਿਰ ਤਾਂ ਡਿਬਰੂਗੜ੍ਹ ਪੱਕਾ ਸੀਗਾ। ਸੋ ਮੈਨੂੰ ਇੱਦਾਂ ਲੱਗਾ ਕਿ ਜੇ ਤੁਸੀਂ ਹਮੇਸ਼ਾ ਬੋਲਣਾ ਆ ਤੇ ਫਿਰ ਤੁਹਾਨੂੰ ਆਪਣੇ ਉਹਨਾਂ ਦੇਸ਼ਾਂ ਦੇ ਵਿੱਚ ਜਾਣਾ ਪਏਗਾ ਜਿੱਥੇ ਤੁਸੀਂ ਬੋਲ ਸਕਦੇ ਹੋ, ਠੀਕ ਹੈ। ਅਸੀਂ ਇਹ ਦੇਸ਼ਾਂ ਦੇ ਵਿੱਚ ਤਾਂ ਜ਼ਰੂਰ ਵਸ ਗਏ ਹਾਂ, ਪਰ ਬੋਲਣਾ ਪੰਜਾਬ ਕਰਕੇ ਇਸ ਕਰਕੇ ਚਾਹੁੰਦੇ ਹਾਂ ਕਿਉਂਕਿ ਪੰਜਾਬੀ ਜਿਹੜੀ ਸਾਡੀ ਮਾਂ ਬੋਲੀ ਤੇ ਪੰਜਾਬ ਸਾਡਾ ਦੇਸ਼ ਆ, ਉਹਦੇ ਵਾਸਤੇ ਦਰਦ ਅਸੀਂ ਰੱਖਦੇ ਹਾਂ ਹਾਲੇ ਵੀ। ਸੋ ਬੜੀ ਵਧੀਆ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਫੈਸਲਾ ਲਿਆ ਆ ਕਿ ਚੋਣ ਲੜਨਗੇ, ਇਹਦੇ ਵਿੱਚ ਉਹ ਬਰੀ ਹੁੰਦੇ ਆ ਜਾਂ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਬਹੁਤ ਬਾਅਦ ਦੀ ਗੱਲ ਆ। ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਵਿਰਸਾ ਸਿੰਘ ਵਲਟੋਹਾ ਚੈਲੰਜ ਕਰਦੇ ਆ ਕਿ ਕਿਹੜੇ ਕਾਨੂੰਨ 'ਚ ਲਿਖਿਆ ਕਿ ਇਸ ਤਰੀਕੇ ਦੇ ਨਾਲ ਤੁਹਾਨੂੰ ਜ਼ਮਾਨਤਾਂ ਮਿਲਣਗੀਆਂ। ਸੋ ਲੋਕੀ ਤਾਂ ਚਾਹੁੰਦੇ ਵੀ ਨਹੀਂ ਕਿ ਜ਼ਮਾਨਤਾਂ ਮਿਲਣ। ਹੁਣ ਸਾਨੂੰ ਕਾਨੂੰਨਾਂ ਦਾ ਇੰਨਾ ਨਹੀਂ ਪਤਾ, ਅਗਰ ਅਸੀਂ ਪੜ੍ਹਦੇ ਵੀ ਹਾਂ ਤਾਂ ਕਾਨੂੰਨ ਬਹੁਤ ਅੱਗੇ ਨਿਕਲ ਚੁੱਕੇ ਆ, ਕਿਉਂਕਿ ਇਹ ਸੱਚ ਨਹੀਂ ਹੈਗਾ ਕਿ ਕਾਨੂੰਨ ਜਿਹੜੇ ਸਾਰੇ ਆ ਉਹ ਅਸੀਂ ਗੂਗਲ 'ਤੇ ਪੜ੍ਹ ਸਕਦੇ ਹਾਂ। ਕਿਉਂਕਿ ਅਗਰ ਸਾਰਾ ਕੁਝ ਤੁਸੀਂ ਗੂਗਲ 'ਤੇ ਪੜ੍ਹ ਸਕਦੇ ਤੇ ਫਿਰ ਜਿਹੜੀਆਂ ਇੰਨੀਆਂ ਵੱਡੀਆਂ ਪੜ੍ਹਾਈਆਂ ਉਹ ਤਾਂ ਕਰਨੀਆਂ ਨਹੀਂ ਸੀ, ਉਹ ਕਾਹਦੇ ਵਾਸਤੇ ਕਰਨੀਆਂ।
ਸੋ ਇਹ ਜੱਜਾਂ ਦਾ ਕੰਮ ਹੈਗਾ, ਇਹ ਵਕੀਲਾਂ ਦਾ ਕੰਮ ਹੈਗਾ ਕੀ ਕਰਨਾ ਹੈ, ਕੀ ਨਹੀਂ ਕਰਨਾ ਤੇ ਕੀ ਹੋਏਗਾ। ਇਹ ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਪੰਜਾਬ ਦੀ ਕਿਸਮਤ ਵਿੱਚ ਕੀ ਲਿਖਿਆ ਹੈ, ਇਹ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਕਦੀ ਨਾ ਕਦੀ ਤੇ ਆਜ਼ਾਦ ਹੋਏਗਾ। ਸੋ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਸਮਤ ਹੈ, ਇਹਦੇ ਵਿੱਚ ਵੀ ਪਤਾ ਨਹੀਂ ਕੀ ਲਿਖਿਆ, ਪਰ ਲੋਕੀ ਜਿਹੜੇ ਐਫਰਟ ਕਰ ਰਹੇ ਉਹਨਾਂ ਨੂੰ ਛੁਡਾਉਣ ਦੇ ਜਾਂ ਉਹਨਾਂ ਨੂੰ ਪੰਜਾਬ ਲਿਆਉਣ ਦੇ, ਉਹ ਬਹੁਤ ਵਧੀਆ ਗੱਲ ਆ। ਬਹੁਤ ਹਨੇਰੀ ਜਿਹੜੀ ਝੁੱਲੀ, ਔਰ ਇਹ ਇਹ ਜਿਹੜੀ ਹਨੇਰੀ ਹੈਗੀ, ਲੱਗਦਾ ਹੈ ਕਿ ਹੂੰਝ ਕੇ ਲੈ ਗਈ ਲੈ ਜਾਏਗੀ। ਹੁਣ ਜਿਹੜੇ ਤੀਲੇ ਹੈਗੇ ਆ ਝਾੜੂ ਦੇ, ਇਹ ਝਾੜੂ ਦੇ ਤੀਲੇ ਜਿਹੜੇ ਖਿਲਾਰੇਗੀ ਇਹ ਹਨੇਰੀ, ਔਰ ਇਹ ਝਾੜੂ ਵਾਲਿਆਂ ਨੂੰ ਖੁਦ ਵੀ ਪਤਾ ਹੈ, ਕਿਉਂਕਿ ਝਾੜੂ ਵਾਲੇ ਕੀ ਕੰਮ ਕਰ ਰਹੇ ਨੇ, ਕੀ ਨਹੀਂ ਕੰਮ ਕਰ ਰਹੇ, ਇਹ ਚਲੋ ਜਿਹੜੇ ਪੰਜਾਬ 'ਚ ਵੱਸਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੈ, ਕਿਉਂਕਿ ਹੋ ਸਕਦਾ ਹੈ ਕਈਆਂ ਥਾਵਾਂ 'ਤੇ ਕੁਝ ਕੰਮ ਵੀ ਹੋਏ ਹੋਣ, ਪਰ ਜਿਨ੍ਹਾਂ ਥਾਵਾਂ 'ਤੇ ਨਹੀਂ ਹੋਏ ਉਹ ਵਿਚਾਰੇ ਕੀ ਕਰਨ। ਸੋ ਇੱਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਆ, ਜੋ ਕਿ ਆਪਣੇ ਘਰ ਦੀਆਂ ਚੀਜ਼ਾਂ ਆਪਣੇ ਆਪ ਨੂੰ ਪਤਾ ਹੁੰਦੀਆਂ, ਤੁਹਾਡੇ ਪੰਜਾਬ 'ਚ ਕੀ ਹੋ ਰਿਹਾ ਤੁਹਾਨੂੰ ਜ਼ਿਆਦਾ ਪਤਾ, ਪਰ ਅਸੀਂ ਜੋ ਉੱਪਰੋਂ ਦੇਖਦੇ ਹਾਂ ਅਸੀਂ ਸਿਰਫ ਉਹਨੂੰ ਹੀ ਬਿਆਨ ਕਰ ਸਕਦੇ ਹਾਂ, ਉਹਦੇ ਬਾਰੇ ਵਿੱਚ ਹੀ ਚਰਚਾ ਕਰ ਸਕਦੇ ਹਾਂ। ਸੋ ਲੱਗਦਾ ਹੈ ਕਿ ਜਿਹੜੀ ਇਹ ਚਰਚਾ ਇਹਨਾਂ ਦੇ ਉੱਪਰ ਟਾਈਮ ਲੱਗ ਸਕਦਾ, ਪਰ ਜਿਹੜਾ ਮੈਨੂੰ ਇਹ ਸੀਗਾ ਕਿ ਮੈਂ ਜਾ ਕੇ ਪੰਜਾਬ 'ਚ ਕਿਸੇ ਨਾਲ ਗੱਲ ਕਰਾਂਗੀ ਜਾਂ ਕਿਸੇ ਇੰਟਰਵਿਊ 'ਚ ਬੋਲੂੰਗੀ, ਸੋ ਉਹ ਮੈਂ ਨਹੀਂ ਕਰ ਸਕੀ, ਕਿਉਂਕਿ ਮੈਨੂੰ ਪਤਾ ਸੀ ਸਿਰਫ ਇੱਕ ਅੱਧੀ ਵਾਰੀ ਬੋਲਿਆ ਜਾਣਾ, ਫਿਰ ਉਹ ਨਹੀਂ ਹੋਣਾ। ਸੋ ਉਹ ਉਹ ਜਿਹੜੀ ਵਾਪਸ ਮੈਂ ਆਪਣੀ ਵੋਇਸ ਲੈ ਕੇ ਆਈ ਹਾਂ, ਆਪਣਾ ਦਰਦ ਲੈ ਕੇ ਆਈ ਹਾਂ, ਆਪਣਾ ਜਜ਼ਬਾ ਲੈ ਕੇ ਆਈ ਹਾਂ, ਉਹਨੂੰ ਹੁਣ ਆਪਾਂ ਰੋਜ਼ ਦੀ ਰੋਜ਼ ਬਿਆਨ ਕਰਾਂਗੇ ਤੇ ਰੋਜ਼ ਆਪਸ ਦੇ ਵਿੱਚ ਟਾਕ ਕਰਦੇ ਰਵਾਂਗੇ। ਸੋ ਬਹੁਤ ਸਾਰੇ ਲੋਕੀ ਹੈਗੇ ਜਿਹੜੇ ਗੱਲ ਕਰਦੇ, ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਸਾਨੂੰ ਵੀ ਤੁਸੀਂ ਸੁਣਦੇ ਸੀ ਤੇ ਅਸੀਂ ਇਸੇ ਕਰਕੇ ਉਹ ਚੀਜ਼ਾਂ ਨੂੰ ਬਿਆਨ ਕਰਦੇ ਸੀਗੇ। ਸੋ ਆਪਣਾ ਇੱਕ ਹੁੰਦਾ ਨਾ ਦਿਲ ਦੇ ਅੰਦਰੋਂ ਉਬਾਲ ਕੱਢ ਲੈਣਾ ਤੇ ਬਾਅਦ ਵਿੱਚ ਠੀਕ ਹੋ ਜਾਣਾ, ਇਹ ਬਹੁਤ ਸਹੀ ਗੱਲ ਹੈਗੀ ਹੈ, ਤੁਸੀਂ ਲੋਕ ਵੀ ਕਰ ਸਕਦੇ ਆ, ਕਿਉਂਕਿ ਅਗਰ ਬੋਲਣਾ ਹੀ ਹੈਗਾ ਤਾਂ ਫਿਰ ਕਿਸੇ ਚੰਗੀ ਚੀਜ਼ ਬਾਰੇ ਬੋਲ ਲਵੋ। ਸੋ ਦੇਖਦੇ ਹਾਂ ਕਿ ਇਹ ਜਿਹੜਾ ਅੱਗੇ ਵੱਧਦਾ ਸਿਲਸਿਲਾ ਹੈਗਾ ਆ, ਇਹ ਪੰਜਾਬ ਲਈ ਕਿੱਥੇ ਲੈ ਕੇ ਜਾਂਦਾ। Thank you, ਸਤਿ ਸ਼੍ਰੀ ਅਕਾਲ।